ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੰਵਰਬੀਰ ਸਿੰਘ ਮੰਜ਼ਲ, ਮੁੱਖ ਬੁਲਾਰਾ, ਰਾਮਗੜ੍ਹੀਆ ਅਕਾਲ ਜਥੇਬੰਦੀ। ਦੋਸਤੋ, ਜਿੱਦਾਂ ਕਿ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ M L A ਬਲਕਾਰ ਸਿੱਧੂ ਵੱਲੋਂ ਇੱਕ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ, ਜਿਸ ਦੇ ਵਿੱਚ ਰਾਮਗੜ੍ਹੀਆ ਬਰਾਦਰੀ ਦੀਆਂ ਭਾਵਨਾਵਾਂ ਬਹੁਤ ਵੱਡੇ ਲੈਵਲ ਤੇ ਆਹਤ ਹੋਈਆਂ। ਉਹ ਸਭ ਦੇ ਚੱਲਦਿਆਂ ਰਾਮਗੜ੍ਹੀਆ ਅਕਾਲ ਜਥੇਬੰਦੀ ਵੱਲੋਂ ਬਲਕਾਰ ਸਿੱਧੂ ਨੂੰ ਪੰਜ ਤਰੀਕ ਤੱਕ ਦਾ ਅਲਟੀਮੇਟਮ ਦਿੱਤਾ ਗਿਆ ਸੀਗਾ, ਜਿਸ ਦੇ ਵਿੱਚ ਉਹਨੂੰ ਕਿਹਾ ਗਿਆ ਸੀਗਾ ਕਿ ਬਰਾਦਰੀ ਕੋਲੋਂ, ਰਾਮਗੜ੍ਹੀਆ ਬਰਾਦਰੀ ਕੋਲੋਂ ਮਾਫੀ ਮੰਗ ਲਾ, ਨਹੀਂ ਤੇ ਅਸੀਂ ਤੇਰੇ ਖਿਲਾਫ ਕੋਈ ਵੱਡਾ ਐਕਸ਼ਨ ਕਰਾਂਗੇ। ਅੱਜ ਉਸੇ ਚੀਜ਼ ਦੇ ਚੱਲਦਿਆਂ ਹੀ ਬਲਕਾਰ ਸਿੱਧੂ ਵੱਲੋਂ ਸਾਡੇ ਕੌਮੀ ਸੰਚਾਲਕ ਸਰਦਾਰ ਹਰਜੀਤ ਸਿੰਘ ਰਾਮਗੜ੍ਹੀਆ ਜੀ ਨਾਲ ਸੰਪਰਕ ਕਰਕੇ ਪਟਿਆਲਾ ਵਿਖੇ ਉਸ ਸ਼ਖਸ ਵੱਲੋਂ ਮਾਫੀ ਦਾ ਇਜ਼ਹਾਰ ਕੀਤਾ ਗਿਆ।
ਵਾਹਿਗੁਰੂ ਜੀ।
ਦੋਸਤੋ, ਇਹ ਸੰਗਠਨ ਦੀ ਤਾਕਤ ਹੈ। ਜੇ ਅਸੀਂ ਇਕਜੁੱਟ ਹਾਂ ਤਾਂ ਅਸੀਂ ਵੱਡੇ ਤੋਂ ਵੱਡੇ ਸ਼ਖਸ ਨੂੰ ਵੀ, ਜੋ ਵੀ ਕੋਈ ਸਾਡੀ ਬਰਾਦਰੀ ਦੇ ਖਿਲਾਫ, ਸਾਡੇ ਸਮਾਜ ਦੇ ਖਿਲਾਫ ਕੁਝ ਬੋਲਣ ਦੀ ਜੁਰਅਤ ਕਰੇਗਾ, ਤੇ ਅਸੀਂ ਉਹਨੂੰ ਝੁਕਾਉਣ ਦੀ ਤਾਕਤ ਰੱਖਦੇ ਹਾਂ। ਤੇ ਦੋਸਤੋ, ਇਹ ਸੰਗਠਨ ਦੀ ਸ਼ਕਤੀ ਹੈ ਕਿ ਅੱਜ ਉਹ ਸ਼ਖਸ ਨੇ ਜਿਹਨੇ ਇੱਕ ਬੱਜਰ ਗਲਤੀ ਕੀਤੀ, ਅੱਜ ਉਹਨੇ ਗਲਤੀ ਦਾ ਅਹਿਸਾਸ ਕੀਤਾ। ਔਰ ਸਾਡੀ ਬਾਣੀ ਇਹ ਕਹਿੰਦੀ ਆ, ਸ਼ਰਨ ਪਰੇ ਸੋ ਤਰਿਆ। ਜੋ ਵੀ ਚੱਲ ਕੇ ਆ ਗਿਆ, ਮਾਫੀ ਮੰਗ ਗਿਆ, ਅਸੀਂ ਉਹਦੇ ਤੇ ਐਕਸ਼ਨ ਨਹੀਂ ਲੈਂਦੇ। ਪਰ ਇਹਦੇ ਨਾਲ ਇੱਕ ਤਾੜਨਾ ਜ਼ਰੂਰ ਕਰਨੀ ਚਾਹੁੰਦੇ ਹਾਂ। ਫਿਊਚਰ ਦੇ ਵਿੱਚ ਅਗਰ ਕੋਈ ਵੀ ਸ਼ਖਸ ਇਹੋ ਜਿਹੀ ਦੁਬਾਰਾ ਗਲਤੀ ਕਰਨ ਦੀ ਕੋਸ਼ਿਸ਼ ਕਰੇਗਾ ਤੇ ਉਹਦੇ ਨਤੀਜੇ ਉਹ ਭੁਗਤਣ ਵਾਸਤੇ ਤਿਆਰ ਰਵੇ। ਇਹ ਮਾਫੀ ਸਿਰਫ ਇਸ ਲਈ ਦਿੱਤੀ ਜਾਂਦੀ ਆ ਕਿ ਕੋਈ ਅਹਿਸਾਸ ਕਰ ਲਵੇ, ਕੋਈ ਅਹਿਸਾਸ ਕਰ ਲਵੇ, ਤੇ ਅਹਿਸਾਸ ਕਰਨ ਵਾਲੇ ਨੂੰ ਮਾਫ ਕਰ ਦਿੱਤਾ ਜਾਂਦਾ। ਤੇ ਜੇ ਕੋਈ ਅਹਿਸਾਸ ਨਹੀਂ ਕਰਦਾ ਤੇ ਇਹ ਕੋਈ ਵੱਡੀ ਗੱਲ ਨਹੀਂ ਕਿ ਦੁਬਾਰਾ ਵੀ ਉਹਦੇ ਤੇ ਐਕਸ਼ਨ ਲਿਆ ਜਾ ਸਕਦਾ। ਔਰ ਸੰਗਠਨ ਦੀ ਇਹ ਤਾਕਤ ਆ ਕਿ ਕੋਈ ਆਣ ਕੇ ਤੁਹਾਡੇ ਅੱਗੇ ਝੁੱਕ ਕੇ ਮਾਫੀ ਮੰਗ ਜਾਂਦਾ, ਤੇ ਕੋਈ ਮਾਫੀ ਮੰਗਣ ਨਾਲ ਨੀਵਾਂ ਨਹੀਂ ਹੁੰਦਾ, ਤੇ ਮਾਫ ਕਰਨ ਵਾਲੇ ਨਾਲ ਮਾਫ ਕਰਨਾ ਸਭ ਤੋਂ ਵੱਡਾ ਧਰਮ ਹੈ।
ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਰਾਮਗੜ੍ਹੀਆ ਅਕਾਲ ਜਥੇਬੰਦੀ ਦੇ ਕੌਮੀ ਸੰਚਾ- ਸੰਚਾਲਕ ਸਰਦਾਰ ਹਰਜੀਤ ਸਿੰਘ ਜੀ ਰਾਮਗੜ੍ਹੀਆ ਸਾਹਿਬ ਕੋਲ ਪਹੁੰਚੇ ਹਾਂ, ਜੋ ਪਿਛਲੇ ਦਿਨੀ ਇੱਕ ਮੇਰੀ ਆਡੀਓ ਸੋਸ਼ਲ ਮੀਡੀਆ ਤੇ ਚੱਲ ਰਹੀ ਆ। ਉਹ ਆਵਾਜ਼ ਆ ਜਿਹੜੀ ਕਿਸੇ ਸ਼ਰਾਰਤੀ ਅਨਸਰਾਂ ਨੇ ਜਾਂ ਬਣਾਈ ਜਾਂ ਕਿੱਦਾਂ, ਪਰ ਫਿਰ ਵੀ ਮੈਨੂੰ ਇਹ ਠੇਸ ਪਹੁੰਚੀ ਵੀ ਰਾਮਗੜ੍ਹੀਆ ਬਰਾਦਰੀ ਜਾਂ ਸਾਡੇ ਪੰਜਾਬੀਆਂ ਦੀ ਪੱਗ ਜਾਂ ਭੈਣ ਭਰਾਵਾਂ ਨੂੰ ਇਹ ਦੁੱਖ ਲੱਗਿਆ ਹੋਊ ਵੀ ਬਲਕਾਰ ਸਿੰਘ ਦੀ ਆਵਾਜ਼ ਆ। ਜਾਣੇ ਅਣਜਾਣੇ ਜੇ ਮੈਥੋਂ ਕੋਈ ਗਲਤੀ ਹੋਈ ਆ ਤਾਂ ਸਾਰੇ ਰਾਮਗੜ੍ਹੀਆ ਪਰਿਵਾਰ, ਸਾਡੇ ਪੰਜਾਬੀ, ਸਾਡੇ ਭੈਣ ਭਰਾ ਮੈਨੂੰ ਮਾਫ ਕਰਨਗੇ, ਕਿਉਂਕਿ ਮੈਂ ਮਾਫੀ ਚਾਹੁੰਦਾ। ਅਸੀਂ ਕਲਾਕਾਰ ਬੰਦੇ ਆ, ਬੜੇ ਲੰਬੇ ਸਮੇਂ ਤੋਂ ਅਸੀਂ ਤੁਹਾਡਾ ਦਿੱਤਾ ਹੀ ਖਾਂਦੇ ਆ। ਧੰਨਵਾਦ, ਆਸ ਕਰਦਾ ਤੁਸੀਂ ਮੈਨੂੰ ਮਾਫ ਕਰੋਗੇ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ਔਨ ਸਕਾਈ ਟੀਵੀ ਦੇ ਨਾਲ।